ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਦਰਸ਼ਕ ਜਿਹੜੇ ਸਰੋਤੇ ਜਨ ਹਨ, ਮੈਂ ਪੰਡਤ ਬਿਰਜ ਲਾਲ ਧੌਲਾ, ਸ਼੍ਰੋਮਣੀ ਕਵੀਸ਼ਰ। ਮੇਰੇ ਕੋਲ ਮੇਰੇ ਬੱਚੇ ਆਏ ਹਨ ਗੁਆਂਢ ਦੇ, ਇਹ ਮੇਰੀਆਂ ਗੱਲਾਂ ਕੁਛ ਨਾ ਕੁਛ ਭਰਨ ਆਏ ਨੇ। ਇਹਨਾਂ ਤੁਹਾਡਾ ਨਾਮ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ।
ਸੰਦੀਪ ਸਿੰਘ।
ਕੁਲਦੀਪ ਸਿੰਘ। ਇਹ ਦੋਵੇਂ ਬੱਚੇ ਮੇਰੇ ਕੋਲ ਆਏ ਹਨ, ਪਰ ਮੈਂ ਹੋ ਗਿਆ ਬਜ਼ੁਰਗ। ਇਹ ਕਹਿੰਦੇ, ਬਾਪੂ, ਥੋੜ੍ਹਾ ਜਿਹਾ ਸਾਨੂੰ ਵੀ ਕੋਈ ਹਿੱਸਾ ਦੇ ਜੋ। ਮੈਂ ਕਿਹਾ ਵੀ ਲਓ ਭਾਈ, ਤੁਹਾਡੇ ਕੋਲ ਮੈਂ ਵੀ ਤੁਹਾਡੇ ਹਾਜ਼ਰੀ ਹਾਂ। ਤੇ ਹੁਣ ਮੈਂ ਤੁਹਾਡੇ ਅੱਗੇ ਇੱਕ ਕਹਾਣੀ ਪੇਸ਼ ਕਰਨ ਲੱਗਿਆ, ਜਿਹਨੂੰ ਸੁਣ ਕੇ ਤੁਸੀਂ ਬੜੇ ਆਨੰਦ ਹੋਵੋਗੇ, ਖੁਸ਼ ਹੋਵੋਗੇ। ਬਾਕੀ ਤੁਹਾਨੂੰ ਨਾ ਇਹੋ ਜਿਹੀ ਚੀਜ਼ ਹਰੇਕ ਕੋਲੋਂ ਲੱਭ ਸਕੇ।
ਹਾਂ।
ਇਹ ਵੀ ਮੈਂ ਬੇਨਤੀ ਕਰਦਾ ਹਾਂ। ਕੋਈ ਸਮਾਂ ਆਇਆ ਸਾਡੇ ਹਿੰਦੁਸਤਾਨ ਤੇ।
ਅੱਛਾ ਜੀ।
ਉਹ ਸਮੇਂ ਦੇ ਵਿੱਚ ਹੰਸ ਤੇ ਹੰਸਣੀ ਨੇ ਮਾਨ ਸਰੋਵਰ ਦੇ ਉੱਤੋਂ ਵਿਚਾਰ ਕੀਤੀ ਵੀ ਆਪਾਂ ਸੈਰ ਕਰਕੇ ਆਈਏ ਹਿੰਦੁਸਤਾਨ ਬੰਨੀ, ਇੱਧਰ ਨੂੰ ਚੱਲੀਏ।
ਅੱਛਾ ਜੀ।
ਉਹ ਮਾਰ ਕੇ ਉਡਾਰੀਆਂ ਸਾਡੇ ਦੇਸ਼ 'ਚ ਆ ਗਏ। ਦੇਸ਼ 'ਚ ਆ ਕੇ ਸਾਡੇ ਰਾਤ ਪੈ ਗਈ ਉਹਨਾਂ ਨੂੰ।
ਠੀਕ।
ਅੱਛਾ ਜੀ।
ਰਾਤ ਪਈ ਤੇ ਉਹ ਹੰਸ ਨੂੰ ਕਹਿਣ ਲੱਗਿਆ ਵੀ ਆਪਾਂ ਭੱਜਿਆ ਚੱਲ, ਭੱਜੀ ਚੱਲ। ਉਹ ਕਹਿੰਦੀ, ਜੀ ਭੱਜਾਂ ਕਿੰਨੀ ਕੁ, ਥੱਕ ਗਈ। ਹੁਣ ਰਾਤ ਪੈ ਗਈ, ਆਹ ਬ੍ਰਿਕਸ਼ ਆ ਗਿਆ ਬਹੁਤ ਵੱਡਾ ਪਿੱਪਲ ਦਾ।
ਠੀਕ ਹੈ।
ਆਪਾਂ ਇਹਦੇ ਉੱਤੇ ਰਾਤ ਕੱਟ ਲੈ, ਤੜਕੇ ਚੱਲਾਂਗੇ।
ਹੂੰ।
ਉਹ ਕਹਿੰਦਾ, ਨਾ ਨਾ ਨਾ, ਰਾਤ ਨਾ ਕੱਟ, ਵਗ ਚੱਲ।
ਅੱਛਾ ਜੀ।
ਉਹ ਕਹਿੰਦੀ, ਮੈਨੂੰ ਕਾਰਨ ਦੱਸ ਕੀ ਹੈ? ਕਹਿੰਦਾ, ਆਪਾਂ ਹਿੰਦੁਸਤਾਨ ਚ ਆ ਗਏ।
ਠੀਕ ਹੈ ਜੀ।
ਕਹਿੰਦੀ, ਜੀ ਫਿਰ ਹਿੰਦੁਸਤਾਨ ਚ ਆ ਕੇ ਕੀ ਹੋ ਗਿਆ?
ਹੂੰ।
ਕਹਿੰਦਾ, ਇਹ ਬੇਈਮਾਨ ਮੁਲਕ ਹੈ।
ਅੱਛਾ ਜੀ।
ਇੱਥੋਂ ਲੰਘ ਚੱਲ।
ਠੀਕ ਹੈ।
ਉਹ ਕਹਿੰਦੀ, ਹੁਣ ਤਾਂ ਜਮੇ ਨਹੀਂ ਨਾ ਫਰਹਾਲ ਦੇ।
ਠੀਕ।
ਉਹ ਦੋਏ ਜਾਣੇ ਡਾਹਣਿਆਂ ਤੇ ਬੈਠ ਗਏ, ਗੱਲਾਂ ਬਾਤਾਂ ਕਰਨ ਲੱਗ ਗਏ।
ਹੂੰ।
ਹੰਸਣੀ ਕਹਿੰਦੀ, ਹੰਸਾ, ਮੈਂ ਤੈਨੂੰ ਐਂ ਪੁੱਛਦੀ ਆ ਵੀ ਉਹ ਬੇਈਮਾਨੀ ਕੀ ਚੀਜ਼ ਹੈ?
ਹੂੰ। ਅੱਛਾ ਜੀ।
ਕਹਿੰਦਾ ਵੀ ਇਹ ਤਾਂ ਮੈਨੂੰ ਵੀ ਨਹੀਂ ਪਤਾ
ਹੂੰ।
ਅੱਛਾ ਜੀ।
ਵੀ ਕੀ ਚੀਜ਼ ਹੈ, ਮੈਂ ਤਾਂ ਸੁਣਦਾ ਹੀ ਆ ਵੀ ਹਿੰਦੁਸਤਾਨ 'ਚ ਬੇਈਮਾਨੀ ਵੱਡੀ ਹੈ।
ਠੀਕ ਹੈ ਜੀ।
ਥੱਲੇ ਬੈਠਾ ਸੀ ਕਾਂ।
ਠੀਕ ਹੈ।
ਉਹ ਕਹਿੰਦਾ, ਦੇਖੋ ਕਿੱਡੇ ਕਿੱਡੇ ਜਾਨਵਰ ਨੇ, ਇਹਨਾਂ ਨੂੰ ਬੇਈਮਾਨੀ ਦਾ ਨਹੀਂ ਪਤਾ।
ਹੂੰ।
ਵੀ ਤੜਕੇ ਇਹਨਾਂ ਨੂੰ ਸਿਖਾ ਕੇ ਤੋਰੀਏ ਵੀ ਬੇਈਮਾਨੀ ਤਾਂ ਸਾਡੇ ਪੰਛੀਆਂ ਤੱਕ ਵੀ ਪਈ ਹੈ, ਤੁਸੀਂ ਬੰਦਿਆਂ ਦੀ ਬਾਤ।
ਅੱਛਾ ਜੀ। ਹੁੰਦੀ ਕੀ ਆ। ਹੂੰ।
ਉਹ ਜਦੋਂ ਤੜਕਾ ਆਇਆ, ਉਹ ਕਹਿੰਦਾ ਵੀ ਵਗ ਚੱਲ, ਹਨੇਰੇ ਹਨੇਰੇ ਲੰਘ ਚੱਲੀਏ।
ਹੂੰ।
ਉਹ ਕਹਿੰਦੀ, ਅਜੇ ਹੋਰ ਉਜਾਲਾ ਜਿਹਾ ਹੋ ਜਾਣ ਦੇ। ਹੋਰ ਉਜਾਲਾ ਜਿਹਾ ਹੋ ਗਿਆ। ਜਦੋਂ ਉੱਡਣ ਦੀ ਉਹਨਾਂ ਨੇ ਤਿਆਰੀ ਕੀਤੀ ਵੀ ਆਪਾਂ ਹੁਣ ਚੱਲੀਏ।
ਠੀਕ ਹੈ ਜੀ।
ਕਾਂ ਮਾਰੀ ਟਪੂਸੀ, ਬਰਾਬਰ ਜਾ ਬੈਠਾ।
ਅੱਛਾ ਜੀ।
ਕਹਿੰਦਾ, ਹੰਸਣੀ ਚੱਲ। ਕਹਿੰਦਾ, ਕਿੱਧਰ ਓਏ?
ਅੱਛਾ।
ਹੰਸਣੀ ਤੇਰੇ ਨਾਲ ਕਿਵੇਂ ਜਾਊਗੀ?
ਹੂੰ।
ਉਹ ਕਹਿੰਦਾ, ਕਿਉਂ? ਕਹਿੰਦਾ, ਮੈਂ ਤੇਰੇ ਤੇ ਰਹਿਮ ਕਰਦਾ ਵੀ ਤੂੰ ਵਗ ਜਾ, ਇਹਨੂੰ ਬੈਠੀ ਰਹਿਣ ਦੇ ਇੱਥੇ।
ਹੂੰ।
ਅੱਛਾ।
ਉਹ ਕਹਿੰਦਾ, ਉਹ ਕਮਲਿਆ, ਮੇਰੇ ਘਰ ਵਾਲੀ, ਇਹਨੂੰ ਮੈਂ ਛੱਡ ਕੇ ਮੈਂ ਕਿੱਥੇ ਜਾਵਾਂ?
ਹੂੰ। ਹਾਂ, ਤੇਰੇ ਲਵੇ ਕਿਵੇਂ ਛੱਡ ਜਾਵਾਂ।
ਉਹ ਕਹਿੰਦਾ, ਨਾ ਨਾ ਨਾ, ਤੈਨੂੰ ਪਤਾ ਸਾਡਾ ਮੁਲਕ ਕੀ ਹੈ? ਕਹਿੰਦਾ, ਹਿੰਦੁਸਤਾਨ। ਕਹਿੰਦਾ, ਹਾਂ, ਸਾਡੇ ਮੁਲਕ ਮੁਲਕ ਦੇ ਵਿੱਚ ਪਰਮਿਟ ਨਾਲ ਆਉਣਾ ਪੈਂਦਾ, ਪਰਮਿਟ ਨਾਲ ਜਾਣਾ ਪੈਂਦਾ। ਤੇਰੇ ਕੋਲ ਪਰਮਿਟ ਹੈ ਕੋਈ?
ਹੂੰ।
ਲਿਆ ਦਿਖਾ ਜੇ ਤੇਰੇ ਕੋਲ ਪਰਮਿਟ ਹੈ।
ਅੱਛਾ ਜੀ।
ਕਹਿੰਦਾ ਵੀ ਪਰਮਿਟ ਤਾਂ ਮੇਰੇ ਕੋਲ ਕੋਈ ਨਹੀਂ।
ਹੂੰ।
ਮੈਂ ਕਹਿੰਦਾ ਫਿਰ ਚੌਂਕੀਦਾਰ ਛੱਡਿਆ ਸਾਡੇ ਮੁਲਕ ਦਾ, ਮੈਂ ਨਹੀਂ ਦੇਖੇ ਬਿਨਾਂ ਜਾਣ ਦਿੰਦਾ, ਖਬਰਦਾਰ ਤੂੰ ਜਾਣਾ ਜਾਂ ਵਗ ਜਾ।
ਹੂੰ। ਹੂੰ।
ਉਹ ਕਹਿੰਦਾ ਵੀ ਇਹ ਤਾਂ ਗੱਲ ਝੂਠੀ ਹੈ। ਫਿਰ ਚਾਰ ਬੰਦੇ ਪੰਚਾਇਤ ਦੇ ਇਕੱਠੇ ਕਰ ਲਏ, ਜਿਵੇਂ ਪੰਚਾਇਤ ਕੋਈ ਫੈਸਲਾ ਕਰ ਦੂ ਆਪਾਂ ਉਵੇਂ ਸਮਝ ਲਾਂਗੇ।
ਅੱਛਾ ਜੀ। ਹੂੰ।
ਉਹ ਕਹਿੰਦਾ ਵੀ ਚੰਗਾ, ਬੈਠ ਬੈਠੋ ਬੈਠੋ ਇੱਥੇ।
ਠੀਕ ਹੈ।
ਕਹਿੰਦੇ ਬੈਠੇ ਆ। ਪੰਜ ਸੱਤ ਕੌਂ ਹੋਰ ਸੱਦੇ।
ਹੂੰ।
ਕਹਿੰਦਾ ਵੀ ਇਹਨਾਂ ਨੂੰ ਹੱਲਣ ਨਾ ਦਿਓ, ਇੱਥੇ ਹੀ ਰੱਖੋ, ਮੈਂ ਆਉਣਾ।
ਅੱਛਾ ਜੀ।
ਕਹਿੰਦੇ ਚੰਗਾ ਜਾ। ਹੁਣ ਉਹਨੇ ਇਨਸਾਨਾਂ ਕੋਲ ਕਿਉਂ ਜਾਣਾ?
ਹੂੰ।
ਉਹਨੇ ਸੋਚਿਆ ਵੀ ਮੈਂ ਜੇ ਕਿ ਬੰਦਿਆਂ ਕੋਲੇ ਜਾਊਂਗਾ ਕਿਸੇ ਕੋਲੇ ਤਾਂ ਬੰਦੇ ਮੇਰੇ ਮੇਰੇ ਪੱਖ 'ਚ ਨਹੀਂ ਆਉਣੇ।
ਹੂੰ। ਠੀਕ ਹੈ ਜੀ।
ਫਿਰ ਆਪਦਿਆਂ ਕੋਲ ਆਪਦਿਆਂ ਕੋਲ ਹੀ ਵਗਿਆ।
ਹੂੰ।
ਯਾਨੀ ਮਹਿਕਮਾ, ਹਰੇਕ ਮਹਿਕਮੇ 'ਚ ਚੁਰਾਸੀ ਲੱਖ ਜੀਵ ਹੈ ਇਸ ਸੰਸਾਰ 'ਤੇ।
ਹਾਂ ਜੀ।
ਸਹੀ ਗੱਲ ਹੈ ਜੀ।
ਆ ਰਾਜੇ ਤੋਂ ਲੈ ਕੇ ਚੌਕੀਦਾਰ ਤੱਕ ਸਾਰੀਆਂ ਕੁਲਾਂ ਦੇ ਵਿੱਚ ਮਹਿਕਮੇ ਨੇ।
ਹਾਂ ਜੀ।
ਸਹੀ ਗੱਲ।
ਉਹ ਸੋਚਦਾ ਵੀ ਹੁਣ ਆਪਾਂ ਖਾੜਕੂ ਕਾਂ ਸੱਦ,
ਅੱਛਾ ਜੀ।
ਐ ਨਹੀਂ ਲੋਟ ਆਉਣਾ। ਜਿਹੜੇ ਐਨ ਜਿਹੜੇ ਗਿਣੇ ਗਿਣਤੀ ਦੇ, ਜਿਵੇਂ ਆਪਾਂ ਕਹਿ ਦਈਏ ਵੀ ਲੁੱਚੇ ਲੰਡੇ ਨੇ, ਫਲਾਨੇ ਆਏ ਨੇ, ਧਮਕੇ ਆਏ ਨੇ, ਫਿਰ ਉਹੀ ਜਿਹੇ ਛਾਂਟੇ ਉਹਨੇ।
ਹੂੰ। ਠੀਕ ਹੈ ਜੀ।
ਕਹਿੰਦਾ ਵੀ ਤੁਸੀਂ ਅੱਜ ਮੈਨੂੰ ਤੋਂ ਮੈਨੂੰ ਹੰਸ ਤੋਂ ਹੰਸਣੀ ਦਵਾ ਦਿਓ।
ਠੀਕ ਹੈ।
ਉਹ ਕਹਿੰਦੇ ਸਾਇਆ ਲਗਾੜਿਆ, ਤੈਨੂੰ ਹੰਸਣੀ ਕਿਵੇਂ ਦਵਾ ਦੇਂਗੇ ਅਸੀਂ?
ਹੂੰ।
ਉਹ ਕਹਿੰਦਾ ਮੈਂ ਲੈ ਤਾਂ ਆਪੇ ਲਵਾਂ, ਤੁਸੀਂ ਮੇਰੇ ਹਾਂ ਜਹਾਂ ਕਰ ਦਿਓ, ਹਾਂ ਜਹਾਂ ਕਰ ਦਿਓ, ਲੈ ਮੈਂ ਆਪੇ ਲਵਾਂ।
ਹੂੰ। ਪੱਖ 'ਚ ਰਹੋ ਵੀ। ਹੂੰ।
ਸਹੀ ਗੱਲ।
ਉਹ ਕਹਿੰਦੇ ਵੀ ਚਲੋ, ਮੈਂ ਤੁਹਾਡਾ ਕਦੇ ਨੁਕਸਾਨ ਨਹੀਂ ਕਰਦਾ, ਤੁਹਾਡਾ ਤੁਹਾਡੇ ਉੱਤੇ ਕਦੇ ਵਾਧਾ ਨਹੀਂ ਕਰਦਾ, ਕਿਸੇ ਚੀਜ਼ ਦਾ ਵਾਧਾ ਨਹੀਂ ਕਰਦਾ, ਪਰ ਮੈਨੂੰ ਅੱਜ ਹੰਸਣੀ ਦਵਾ ਦਿਓ।
ਹੂੰ। ਅੱਛਾ ਜੀ। ਹੂੰ।
ਉਹ ਕਹਿੰਦੇ ਚਲੋ ਫਲਾਨਾ, ਚਲੋ ਫਲਾਨਾ। ਜਦੋਂ ਹੁਣ ਆਪਣੇ ਅਧੀਨ ਹੁੰਦਾ ਇਹ, ਆਪਾਂ ਆਪਾਂ ਇਹ ਤੇ ਸਾਰੇ ਡਰਦੇ ਤੇ ਵੀ ਆਪਾਂ ਤਾਂ ਹੁਣ ਚੱਲ ਜਿਵੇਂ ਅੱਜ ਮੋਦੀ ਤੋਂ ਸਾਰੀ ਸਾਰੀ ਦੁਨੀਆ ਡਰਦੀ ਹੈ ਵੀ ਕੀ ਪਤਾ ਤੜਕੇ ਨੂੰ ਕਿਹੜਾ ਕਾਨੂੰਨ ਕਰੂ।
ਹੂੰ। ਹਾਂ ਜੀ। ਹਾਂ ਜੀ। ਹਾਂ ਹਾਂ।
ਇਸ ਲੋਟੋਂ ਡਰਦੇ ਤੇ ਭਾਈ ਸਾਰੇ ਕਾਂ ਉਹੀ ਜਿਹੇ ਇਕੱਠੇ ਹੋ ਕੇ ਆ ਗਏ, ਪੰਚਾਇਤ ਜੁੜ ਕੇ ਆ ਗਈ।
ਹੂੰ। ਹੂੰ।
ਹਾਂ ਬਈ ਹੰਸਾ, ਦੱਸ ਤੁਹਾਡਾ ਕੀ ਰੌਲਾ ਪੈ ਗਿਆ? ਉਹ ਕਹਿੰਦਾ ਜੀ ਤੁਹਾਡੇ ਕਾਂ ਨੂੰ ਪੁੱਛ ਲਓ,
ਅੱਛਾ ਜੀ। ਹੂੰ।
ਇਸੇ ਨੂੰ ਪੁੱਛ ਲਓ ਵੀ ਕੀ ਰੌਲਾ ਸਾਡਾ।
ਹਾਂ ਜੀ।
ਦੱਸੋ ਕਹਿੰਦੇ ਕਾਮਾ ਵੀ ਕੀ ਰੌਲਾ ਤੁਹਾਡਾ?
ਠੀਕ ਹੈ ਜੀ। ਹੂੰ।
ਉਹ ਕਹਿੰਦਾ ਦੇਖੋ ਜੀ, ਇੱਕ ਸਮੇਂ ਦੀ ਗੱਲ ਹੈ, ਇਹ ਅੱਜ ਦੀ ਨਹੀਂ।
ਅੱਛਾ ਜੀ।
ਕੋਈ ਸਮਾਂ ਆਇਆ, ਕਹਿੰਦਾ ਇਹਨਾਂ ਦੇ ਮੁਲਕ 'ਚ ਕਾਲ ਪੈ ਗਿਆ ਹੰਸ ਦੇ 'ਚ।
ਠੀਕ ਹੈ ਜੀ।
ਫੇਰ ਕਹਿੰਦਾ ਇਹ ਉੱਥੋਂ ਉੱਡ ਕੇ ਇੱਥੇ ਮੇਰੇ ਕੋਲੇ ਆ ਗਏ, ਕਿ ਇਹ ਕਿਹਦੀ ਹੰਸਣੀ ਆ? ਹੰਸਣੀ ਨਹੀਂ, ਹੋਰ ਸੀ ਉਹ।
ਹੂੰ।
ਅੱਛਾ, ਇੱਥੇ ਮੇਰੇ ਕੋਲੇ ਆ ਗਏ। ਮੇਰੇ ਅੱਗੇ ਇਹਨਾਂ ਨੇ ਵਾਸਤੇ ਪਾਏ ਵੀ ਸਾਡਾ ਤੂੰ ਕਾਲ ਕਟਾ ਦੇ ਭਾਈ।
ਹੂੰ।
ਕਹਿੰਦਾ ਮੇਰੇ ਦਰਿਆ ਆ ਗਈ ਦਿਲ ਦੇ ਵਿੱਚ।
ਹੂੰ।
ਮੈਂ ਸੋਚਿਆ ਵੀ ਉਹ ਵਕਤ ਬੰਦਿਆਂ ਤੇ ਹੀ ਪੈਂਦੇ ਆਉਂਦੇ ਨੇ, ਮੰਨਾ ਇਹਨਾਂ ਤੇ ਵਕਤ ਹੈ, ਆਪਾਂ ਇਹਨਾਂ ਦੀ ਸਹਾਇਤਾ ਕਰ।
ਹਾਂ। ਹੂੰ। ਹਾਂ।
ਕਹਿੰਦਾ ਫਿਰ ਮੈਂ ਦੇਖੋ ਲੋਕਾਂ ਦੇ ਖੇਤਾਂ 'ਚ ਮੈਂ ਛਿੱਟੇ ਤੋੜ ਤੋੜ ਤਾਂ ਇਹਨਾਂ ਨੂੰ ਖਵਾਏ, ਛੱਲੀਆਂ ਲਿਆ ਲਿਆ ਇਹਨਾਂ ਨੂੰ ਖਵਾਈਆਂ, ਬੱਲੀਆਂ ਰਊ ਨੂੰ ਇਹਨਾਂ ਨੂੰ ਖਵਾਈਆਂ, ਜਵਾਰਾਂ ਦੇ ਦੁੰਬ ਲਿਆ ਲਿਆ ਕੇ ਇਹਨਾਂ ਨੂੰ ਖਵਾਏ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਕਹਿੰਦਾ ਇਹਨਾਂ ਦਾ ਮੈਂ ਕਾਲ ਲੰਘਾਤਾ।
ਹੂੰ।
ਕਾਲ ਲੰਘਾਇਆ। ਕਹਿੰਦਾ ਉਹ ਹੰਸਣੀ ਨੇ ਬੱਚੇ ਤਿੰਨ ਦਿੱਤੇ, ਦੋ ਤਾਂ ਹੰਸ ਦਿੱਤੇ, ਇੱਕ ਆ ਹੰਸਣੀ ਜਿਹੜੀ ਆ ਬੈਠੀ ਹੈ।
ਠੀਕ ਹੈ ਜੀ। ਠੀਕ ਹੈ।
ਅੱਛਾ ਠੀਕ ਹੈ। ਉਹ ਹੰਸ ਦੇਖੀ ਜਾਂਦਾ ਵੀ ਇਹ ਜਾਂਦਾ ਕਿੱਧਰ ਨੂੰ ਹੈ, ਕੀ ਕਹੂ ਇਹ, ਕੀ ਕਰੂਗਾ ਇਹ।
ਹੂੰ। ਹੂੰ।
ਹੁਣ ਉਹ ਹੰਸ ਨੂੰ ਕੀ ਪਤਾ, ਕਾਂ ਤਾਂ ਕਾਂ ਹੀ ਹੈ।
ਹਾਂ, ਵੀ ਇਹਦੇ ਦਿਲ 'ਚ ਕੀ ਹੈ।
ਹਾਂ, ਉਹ ਕਹਿੰਦਾ ਜੀ ਜਦੋਂ ਫਿਰ ਇਹਨਾਂ ਦੇ ਮੁਲਕ ਦਾ ਇਹਨੂੰ ਖਬਰਾਂ ਲੱਗੀਆਂ ਵੀ ਠੀਕ ਹੈ ਹੁਣ, ਇਹ ਕਹਿੰਦਾ ਜਾਂਦਾ ਹੰਸਾਂ ਨੂੰ ਤਾਂ ਦੋਹਾਂ ਨੂੰ ਕਹਿੰਦਾ ਲੈ ਵੀ ਕਾਵਾਂ ਤਾਂ ਸਾਡਾ ਵਕਤ ਕਟਾਇਆ, ਆ ਬੱਚੇ ਤਾਂ ਮੈਂ ਦੋ ਲੈ ਜਾਂਦਾ, ਹੰਸਣੀ ਤੈਨੂੰ ਦਿੱਤੀ।
ਹੂੰ। ਹੂੰ। ਅੱਛਾ ਜੀ।
ਇਹ ਕਹਿੰਦਾ ਹੰਸਣੀ ਦੇ ਗਿਆ ਮੈਨੂੰ।
ਹੂੰ।
ਕਹਿੰਦਾ ਹਾਂ, ਇਹ ਬੱਚੇ ਲੈ ਕੇ ਭੱਗ ਗਿਆ।
ਹੂੰ।
ਕਹਿੰਦਾ ਦੇਖੋ ਜੀ ਮੈਂ ਚੋਗਾ ਦੇ ਦੇ ਕੇ ਇਹਨੂੰ ਮਸਾਂ ਜਵਾਨ ਕੀਤਾ, ਮੈਂ ਜਵਾਨ ਕਰ ਲਈ ਤੇ ਇਹ ਹੁਣ ਲੈਣ ਆ ਗਿਆ, ਦੱਸੋ ਹੁਣ ਇਹਨੂੰ ਕਿਵੇਂ ਦੇਵਾਂ।
ਹੂੰ।
ਉਹ ਪੰਚਾਇਤੀ ਜਿਹੜੀ ਕਹਿੰਦੇ ਸਾਜ ਦੇ ਮਾਰ ਮਾਰ ਥੱਪੜ ਮੂੰਹ ਕੁੱਟ ਦਿਆਂਗੇ, ਹੰਸਾ ਭੱਜਣਾ ਭਾਜਾ ਨਹੀਂ ਡੰਡੀ ਪਏ, ਇਹ ਸਾਡੇ ਖੇਤ 'ਚ ਇਹਨੇ ਛਿੱਟਾ ਨਹੀਂ ਛੱਡਿਆ, ਸਾਡੇ ਖੇਤ 'ਚੋਂ ਮੱਕੀ ਨਹੀਂ ਛੱਡੀ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ।
ਉਹ ਉਹ ਤਾਂ ਹੰਸ ਪੰਜਾ ਲਾਉਂਦਾ ਮੱਥੇ ਨਾਲ, ਮਾਰੋ ਤੇਰਾ ਪੱਟੀ ਮੇ ਸੋ ਜੇ ਅਸੀਂ ਕੋਈ ਦਾਣੇ ਖਾਣ ਵਾਲੇ ਜਾਨਵਰ ਹਾਂ ਜਾਂ ਛਿੱਟੇ ਚੱਬਣ ਵਾਲੇ ਜਾਨਵਰ ਹਾਂ, ਇਹ ਕਹੇ ਜਿਹੇ ਲੋਕ ਇਹ।
ਹੂੰ। ਹੂੰ। ਹੂੰ।
ਉਹ ਹੰਸ ਸੁਣ ਕੇ ਇਹ ਗੱਲਾਂ ਵੀ ਤੂੰ ਭੱਜਣਾ ਭੱਜ ਜਾਏ, ਕਾਂ ਤਾਂ ਸਾਡੇ ਕਾਂ ਹੰਸਣੀ ਤਾਂ ਕਾਂ ਦੀ ਹੈ ਇਹ।
ਹੂੰ।
ਇਹਨੇ ਹੁਣ ਇਹ ਜਵਾਨ ਕਰ ਲਈ ਛਿੱਟੇ ਜਾਂ ਬਾਜਰੇ ਚਬਾ ਚਬਾ, ਹੁਣ ਤੂੰ ਲੈਣ ਆ ਗਿਆ।
ਤੂੰ ਲੈਣ ਆ ਗਿਆ। ਹੂੰ।
ਉਹ ਕਾਂ ਹੰਸ ਇੱਕ ਪਾਸੇ ਮੂੰਹ ਕਰਕੇ ਰੋਣ ਲੱਗ ਗਿਆ।
ਫਿਰ ਤਾਂ ਹੀ ਕਹਿੰਦੇ ਬਾਪੂ ਨਾ ਵੀ ਕਾਂ ਵਾਲੀ ਪੰਚਾਇਤ ਨਹੀਂ ਚੁਣੀ ਦੀ ਨਾ, ਇਹ ਗੱਲ ਦੀ ਚੱਲੀ ਵੀ।
ਹਾਂ ਹਾਂ, ਕਾਵਾਂ ਦੀ ਪੰਚਾਇਤ ਉੱਥੋਂ ਹੀ ਚੱਲੀ ਹੈ।
ਠੀਕ ਹੈ ਜੀ।
ਤੇ ਉਹ ਮਤਲਬ ਹੰਸਣੀ ਦੂਜੇ ਪਾਸੇ ਮੂੰਹ ਕਰਕੇ ਰੋਣ ਲੱਗ ਗਈ, ਕਾਂ ਤੀਜੇ ਪਾਸੇ ਮੂੰਹ ਕਰਕੇ ਰੋਣ ਲੱਗ ਗਿਆ।
ਹੂੰ। ਅੱਛਾ ਜੀ।
ਹੁਣ ਉਹ ਪੰਚਾਇਤ ਦੇਖਦੀ ਏ, ਤਿੰਨੀ ਰੋਈ ਜਾਂਦੇ ਨੇ।
ਹੂੰ।
ਉਹ ਰੋਂਦੇ ਰੋਂਦੇ ਹੰਸ ਸਾਹਿਬ ਦਾ ਗੁੱਬ ਘਬਾਟ ਜਾ ਕੱਢ ਕੇ ਉਹਨੇ ਧੀਰ ਜਿਹਾ ਮਨ ਨੂੰ ਦੇ ਕੇ ਉਹ ਕਹਿੰਦਾ ਇਹ ਕਾਂ ਕਿਉਂ ਰੋਂਦਾ ਹੁਣ, ਨਾ ਤਾਂ ਮੇਰੀ ਹੰਸਣੀ ਖੋਲੀ ਨਾਲੇ ਰੋਂਦਾ ਹੈ।
ਅੱਛਾ ਜੀ। ਹੂੰ।
ਕਹਿੰਦਾ ਓਏ ਕਊਏ ਤੁਮ ਕਿਉਂ ਰੋਤ ਹੈ,
ਠੀਕ ਹੈ ਜੀ।
ਕਊਏ ਤੁਮ ਕਿਉਂ ਰੋਤ ਹੈ, ਹਮ ਰੋਵੇਂ ਲੱਖ ਵਾਰ।
ਹੂੰ।
ਅਸੀਂ ਤਾਂ ਲੱਖਾਂ ਵਾਰੀ ਰੋਈਏ ਹੋਏ।
ਹਾਂ ਜੀ।
ਹਮ ਰੋਵੇਂ ਲੱਖ ਵਾਰ ਪ੍ਰੀਤਮ ਖੋ ਕਰ ਹੰਸਣੀ ਤੇ ਮੈਂ ਖੋ ਬੈਠਾ ਨਾਰ।
ਨਾਲ।
ਠੀਕ ਹੈ।
ਇਹ ਤਾਂ ਤਾਂ ਰੋਂਦੀ ਹੈ, ਮੇਰੇ ਨਾਲ ਵਿਛੋੜਾ ਪੈਂਦਾ ਇਹਦਾ।
ਹਾਂ ਜੀ।
ਮੈਂ ਐ ਰੋਣਾ ਵੀ ਮੇਰੇ ਘਰ ਵਾਲੀ ਖੁੱਸ ਗਈ।
ਹੂੰ।
ਉਹ ਤੈਨੂੰ ਕਾਵਾਂ ਕੀ ਦੁੱਖ ਹੈ? ਓਏ ਤੈਨੂੰ ਤਾਂ ਪੰਚਾਇਤ ਨੇ ਦਵਾਤੀ, ਤੂੰ ਕਾਹਤੋਂ ਰੋਣਾ?
ਸਹੀ ਗੱਲ ਹੈ। ਹੂੰ।
ਕਹਿੰਦਾ ਓਏ ਹੰਸਾ ਰੋਂਦਾ ਮੈਂ ਵੀ ਸੱਚਾ ਹੀ ਹਾਂ, ਮੈਂ ਝੂਠਾ ਨਹੀਂ ਰੋਂਦਾ, ਸੱਚੇ ਹੀ ਰੋਣਾ।
ਅੱਛਾ ਜੀ।
ਹੁਣ ਪੰਚਾਇਤ ਵੀ ਦੇਖਦੀ ਹੈ ਵੀ ਚੰਗਾ ਫੈਸਲਾ ਕਰਾਂਗੇ ਆਪਾਂ।
ਹੂੰ। ਹੂੰ।
ਇਹ ਤਾਂ ਤਿੰਨੀ ਰੋਣ ਲੱਗ ਗਏ, ਨਾਲੇ ਆਪਾਂ ਹੰਸਣੀ ਦਬਾਤੀ।
ਹੂੰ।
ਕਹਿੰਦਾ ਹੰਸਾ, ਕਹਿੰਦਾ ਹਾਂ, ਜਦ ਪੰਚਾਇਤ ਏ ਆ ਜਿਹੜੀ ਪੰਚਾਇਤ ਮੈਂ ਇਕੱਠੀ ਕਰਕੇ ਲੈ ਕੇ ਆਇਆ, ਹੰਸਾ ਜਬ ਪੰਚਾਇਤ ਚਲੀ ਗਈ ਜਮ ਭਾਉਣ, ਉਹ ਰੋਤਾ ਹੂੰ ਮੈਂ ਇਸ ਲੀਏ ਕਰੂ ਫੈਸਲੇ ਕੌਣ।
ਅੱਛਾ ਜੀ। ਠੀਕ ਹੈ। ਕੌਣ?
ਮੈਂ ਰੋਣਾ ਓਏ ਕਾਮਾਂ ਨੂੰ ਹੰਸਣੀਆਂ ਕੌਣ ਦਬਾਊ ਜਿੱਦੇ ਆ ਪੰਚਾਇਤ ਮਰ ਗਈ, ਆਹ ਰੋਣਾ ਹੈ ਮੇਰਾ।
ਹੂੰ। ਹੂੰ।
ਉਹ ਪੰਚਾਇਤ ਵਾਲੇ ਕਹਿੰਦੇ ਲੈ ਇਹ ਤਾਂ ਆਪਾਂ ਨੂੰ ਤਾਂ ਹੋਰ ਹੀ ਪੱਠਾ ਪਾਤਾ।
ਹੂੰ।
ਉਹ ਪੰਚਾਇਤ ਬੋਲਦੀ ਹੈ ਫਿਰ, ਉਹ ਕਊਏ ਜਬ ਹਮ ਚਲੇ ਗਏ ਤੋ ਹਮਰੀ ਸੰਤਾਨ, ਉਹ ਕਾਵਾਂ ਰੋਣਾ, ਜਦ ਅਸੀਂ ਚਲੇ ਜਾਵਾਂਗੇ ਸਾਡੀ ਸੰਤਾਨ ਜੰਮੂਗੀ, ਉਹ ਵੀ ਸਾਡੇ ਵਾਲੇ ਫੈਸਲੇ ਕਰਨਗੇ ਜਿਹੜੇ ਅਸੀਂ ਕਰ ਚੱਲੇ ਹਾਂ।
ਅੱਛਾ ਜੀ। ਹੂੰ। ਹੂੰ। ਸਾਡੇ ਬੱਚੇ ਹੋਣਗੇ। ਹੂੰ।
ਕਾਮਾ ਜਬ ਅਸੀਂ ਚਲੇ ਗਏ ਤੋ ਹਮਰੀ ਸੰਤਾਨ ਕੀਆ ਕਰੂਗੀ ਫੈਸਲੇ, ਤੁਮ ਕਿਉਂ ਭਏ ਹੈਰਾਨ।
ਹੂੰ। ਹੂੰ।
ਕਿਉਂ ਹੈਰਾਨ ਹੁੰਨਾ?
ਹਾਂ।
ਇਹ ਤਾਂ ਗੱਲ ਹੀ ਥੋੜੀ ਹੈ, ਇਹ ਤਾਂ ਆਉਂਦੇ ਹੀ ਰਹਿੰਦੇ ਨੇ ਚੱਕਰ।
ਵੀ ਇਹ ਤਾਂ ਆਉਂਦੇ ਹੀ ਰਹਿਣਗੇ। ਹੂੰ।
ਤੇ ਰਾਤ ਪਿੱਛੋਂ ਦਿਨ, ਦਿਨ ਪਿੱਛੋਂ ਰਾਤ ਨਹੀਂ, ਇਸੇ ਤਰ੍ਹਾਂ ਚੱਕਰ ਹਮੇਸ਼ਾ ਆਤ ਨਹੀਂ।
ਹਾਂ।
ਇਹ ਚੱਕਰ ਹੈ ਕੋਈ ਦੁਨੀਆ ਦਾ, ਇਹ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਹੈ। ਕਹਿੰਦਾ ਬਸ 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 ਆਹੀ ਥੋਤੋਂ ਕੋਹਾਂ ਨੂੰ ਕੀ ਕੀ ਗੱਲ?
ਹੂੰ।
ਕਹਿੰਦਾ ਤਾਂ ਰੋਣਾ ਤਾਂ ਇਸੇ ਗੱਲ ਦਾ ਹੈ ਜਿਹੜੀ ਤੁਸੀਂ ਕਰ ਰਹੇ ਹੋ।
ਅੱਛਾ ਜੀ। ਹੂੰ।
ਇਹ ਇਸ ਗੱਲ ਦਾ ਕਿਵੇਂ ਰੋਣਾ ਹੈ? ਰੋਣਾ ਤਾਂ ਮੇਰਾ ਯਹੀ ਹੈ ਔਰ ਨਹੀਂ ਬਾਤ ਬਬਾਦ, ਕਦੇ ਐਸੀ ਪੰਚਾਇਤ ਕੇ ਹੋਤੀ ਨਹੀਂ ਔਲਾਦ।
ਠੀਕ ਹੈ। ਹੂੰ।
ਇਹ ਕਹਿੰਦਾ ਇਹੀ ਜਿਹੀ ਪੰਚਾਇਤ ਦੇ ਔਲਾਦ ਜੰਮੂ,
ਬੇਈਮਾਨਾਂ ਦੇ ਵੀ। ਹੂੰ।
ਇਹੀ ਜਿਹੀ ਪੰਚਾਇਤ ਦੇ ਔਲਾਦ ਨਹੀਂ ਹੁੰਦੀ।
ਹੂੰ। ਜਿਹੜਾ ਠੱਗੀ ਮਾਰਦਾ।
ਉਹ ਜਦੋਂ ਇਹ ਕਿਹਾ, ਕਊਆ ਕਹਿੰਦਾ ਹੰਸਾ ਤੁਮ ਹਮ ਉੱਡ ਜਾ, ਤੁਮ ਉੱਡ ਜਾਵੋ ਹਮ ਉੱਡ ਜਾਏਂਗੇ।
ਠੀਕ ਹੈ ਜੀ।
ਇਹ ਦੁੱਖ ਕੇ ਦਾਤਾ ਜੋ ਪੰਚਾਇਤੀ ਹੈ, ਨੇਤੀ ਨੇਤੀ ਹੈ, ਕਊਆ ਇਨਕਾ ਭੇਤੀ ਹੈ।
ਹੂੰ।
ਇਹ ਦੁੱਖ ਕੇ ਦਾਤਾ ਦੁਖੀ ਜਨ ਦੁੱਖ ਪਾਏਂਗੇ ਮਿਟ ਜਾਏਂਗੇ। ਜਾ ਓਏ ਹੰਸਾ, ਆ ਸਾਡੀ ਬੇਈਮਾਨੀ ਹੈ, ਸਾਡੇ ਪੰਛੀਆਂ ਤੱਕ ਐਨੀ ਕਹਿੰਦੇ ਖਿਮਾ ਦੇ ਜਾਚਕ।
ਹੂੰ।